ਅਸੀਂ ਅੱਜ ਆਏ ਤੁਹਾਡੇ ਕੋਲ 1947 ਦੇ ਜਿਹੜੇ ਉਜਾੜੇ ਸੀ ਉਹ ਤੁਸੀਂ ਵੇਖੇ?
ਜੀ। ਵੇਖੇ ਸੀ ਜੀ।
ਤੇ ਉਧਰ ਪਿੰਡ ਕਿਹੜਾ ਸੀ ਤੁਹਾਡਾ?
ਚੰਦ ਪੁਰਾਣੇ।
ਚੰਦ ਪੁਰਾਣੇ। ਤਹਿਸੀਲ?
ਮੋਗਾ।
ਜ਼ਿਲ੍ਹਾ?
ਜਿਲ੍ਹਾ ਫਿਰੋਜ਼ਪੁਰ।
ਜ਼ਿਲ੍ਹਾ ਫਿਰੋਜ਼ਪੁਰ। ਥਾਣਾ?
ਥਾਣਾ ਬਾਘੇ ਵਾਲੇ ਦਾ।
ਥਾਣਾ ਤੁਹਾਨੂੰ ਬਾਘੇ ਵਾਲੇ ਦਾ ਲੱਗਦਾ?
ਹਾਂ।
ਅਰੇ ਬਾਬਾ, ਤੁਹਾਡੀ ਉਮਰ ਕਿੰਨੀ ਸੀ ਜਦੋਂ ਇਹ ਵੰਡ ਹੋਈ ਹੈ?
ਉਦੋਂ 15 ਕੁ ਸਾਲ ਦੀ ਉਮਰ ਸੀ।
ਤੁਹਾਡੀ 15 ਸਾਲ ਉਮਰ ਸੀ?
ਹਾਂ।
ਤੇ ਤੁਹਾਡੇ ਅੱਬਾ ਜੀ ਦਾ ਕੀ ਨਾਂ ਸੀ?
ਸਿਕੰਦਰ।
ਸਿਕੰਦਰ। ਤੇ ਦਾਦੇ ਦਾ?
ਦਾਦੇ ਦਾ ਲਹਿਣਾ।
ਲਹਿਣਾ। ਇਹਨੂੰ ਜੈਦ ਕਿਉਂ ਕਹਿੰਦੇ ਆ ਫਿਰ?
ਬਸ ਜਾਤਾਂ ਅੱਡੋ ਅੱਡੀ ਜੀ।
ਜੈਦ ਕਹਿੰਦੇ ਨੇ ਜ਼ਿਆਦਾ?
ਹਾਂ।
ਜੈਦ ਜੱਟ।
ਜੱਟ।
ਇਹ ਜਿਹੜਾ ਪਿੰਡ ਸੀ ਚੰਦ ਪੁਰਾਣੇ, ਕਿੱਡਾ ਕੁ ਵੱਡਾ ਪਿੰਡ ਸੀ?
ਹਾਂਜੀ। ਬਹੁਤ ਤਗੜਾ ਪਿੰਡ ਸੀ ਜੀ।
ਅੱਛਾ। ਉਹ ਮੁਸਲਮਾਨਾਂ ਦੀਆਂ ਹੋਰ ਬਰਾਦਰੀਆਂ ਵੀ ਹੈਗੀਆਂ?
ਹੈਗੀਆਂ ਸੀ ਬਥੇਰੀਆਂ।
ਕਿਹੜੀਆਂ ਕਿਹੜੀਆਂ?
ਭੁੱਲਰ ਵੀ ਸੀਗੇ।
ਹਾਂ।
ਤੇ ਛੇਖੜੀਏ ਵੀ ਸੀਗੇ।
ਹਾਂ।
ਜੱਟ ਵੀ ਸੀਗੇ।
ਹਾਂ।
ਤੇ ਨਸਾਰੀ ਵੀ ਬਥੇਰੇ ਸੀ।
ਅੱਛਾ ਅੱਛਾ।
ਮਰਾਸੀ ਵੀ ਬਥੇਰੇ ਸੀਗੇ।
ਅੱਛਾ ਅੱਛਾ।
ਤੇ ਮੋਚੀ ਛੀਮਾਰ।
ਅੱਛਾ, ਤੇ ਨੰਬਰਦਾਰ?
ਲੰਬਰਦਾਰ ਬਿਸ਼ਨਾ।
ਨਹੀਂ, ਕਿੰਨੇ ਸੀ?
ਦੋ।
ਦੋ ਨੰਬਰਦਾਰ ਸੀ?
ਹਾਂਜੀ।
ਇੱਕ ਦਾ ਨਾਂ ਬਿਸ਼ਨਾ।
ਇੱਕ ਨਾਂ ਜੋਗਿੰਦਰ।
ਇੱਕ ਦਾ ਨਾਂ ਜੋਗਿੰਦਰ।
ਹਾਂਜੀ।
ਅੱਛਾ ਬਾਬਾ, ਇਹਨਾਂ ਦੀਆਂ ਵੀ ਗੋਤਾਂ ਹੁੰਦੀਆਂ?
ਹਾਂ ਜੀ, ਅੱਡੋ ਅੱਡੀ।
ਇਹਨਾਂ ਦਾ ਕੀ ਗੋਤਾਂ ਕਿਹੜੀਆਂ ਸੀ ਇਹਨਾਂ?
ਇਹਨਾਂ ਦੇ ਗੋਤਾਂ ਦਾ ਨਹੀਂ ਮੈਨੂੰ ਪਤਾ ਪੁਤਾ ਵੀ ਕੀ ਗੋਤਾਂ ਸੀਗੀਆਂ।
ਅੱਛਾ ਅੱਛਾ, ਗੋਤਾਂ ਦਾ ਨਹੀਂ ਪਤਾ ਹੈ।
ਹਾਂ, ਲੰਬਰਦਾਰਾਂ ਦਾ ਨਾਂ ਦਾ ਪਤਾ ਉਹਨਾਂ ਦਾ।
ਤੁਹਾਡੀ ਕਿਹੜੀ ਪੱਤੀ 'ਚ ਘਰ ਸੀ?
ਸਾਡਾ ਸੀ ਪੱਤੀ 'ਚ, ਇੱਧਰਲੀ ਪੱਤੀ 'ਚ, ਹੇਠਲੀ ਪੱਤੀ 'ਚ।
ਹੇਠਲੀ ਪੱਤੀ?
ਹਾਂ।
ਕਿੰਨੀਆਂ ਪੱਤੀਆਂ?
ਕਿਹੜਾ ਕਿਲੇ ਵਾ।
ਕਿਲੇ ਵੱਲ।
ਹਾਂਜੀ।
ਕਿੰਨੀਆਂ ਪੱਤੀਆਂ ਸੀ ਤੁਹਾਡੀਆਂ?
ਤਿੰਨ।
ਨਾਂ ਯਾਦ ਹੈ ਪੱਤੀਆਂ ਦੇ?
ਆਹ ਇੱਕ ਭੁੱਲਰਾਂ ਵਾਲੀ ਪੱਤੀ ਵੱਜਦੀ ਸੀ।
ਹਾਂ।
ਇੱਕ ਜੱਟਾਂ ਵਾਲੀ ਵੱਜਦੀ ਸੀ, ਸਿੱਖਾਂ ਵਾਲੀ।
ਹਾਂ।
ਇੱਕ ਚੂੜਿਆਂ ਵਾਲੀ ਪੱਤੀ ਵੱਜਦੀ ਸੀ ਕਿਲਾ।
ਹਾਂ।
ਅਸੀਂ ਸਾਹਮਣੇ ਸੀ ਆ ਜਾਂਦੇ।
ਅੱਛਾ ਅੱਛਾ।
ਹਾਂ, ਥੜੇ ਸੀ ਸਾਡੇ ਬੂਹੇ ਦੇ ਅੱਗੇ।
ਥੜੀ?
ਥੜੇ, ਥੜੇ।
ਥੜੇ।
ਵਿੱਚ ਪਿੱਪਲ ਸੀਗੇ ਤਿੰਨ। ਗੁਰਦੁਆਰਾ ਸਾਡੇ ਬੂਹੇ ਦੇ ਅੱਗੇ ਸੀ।
ਗੁਰਦੁਆਰਾ ਤੁਹਾਡੇ ਬੂਹੇ ਦੇ ਅੱਗੇ ਸੀ?
ਅੱਗੇ ਸੀ।
ਹੈਂ।
ਐਨ ਬੂਹੇ ਨੂੰ ਬੂਹਾ ਸਿੱਧਾ ਸੀ।
ਜਾਂਦੇ ਰਹਿੰਦੇ ਸੀ ਗੁਰਦੁਆਰੇ?
ਉਹ ਨਿੱਕੇ ਨਿੱਕੇ ਹੁੰਦੇ ਉਦੋਂ ਵੜ ਹੀ ਜਾਂਦੇ ਸੀ ਗੁਰਦੁਆਰਿਆਂ 'ਚ।
ਕੜਾਹ ਖਾਂਦੇ ਸੀ?
ਨਹੀਂ, ਅਸੀਂ ਕੜਾਹ ਨਹੀਂ ਖਾਧਾ ਜੀ।
ਅੱਛਾ।
ਹਾਂ, ਅਸੀਂ ਨਹੀਂ ਖਾਧਾ ਕੜਾਹ।
ਅੱਛਾ, ਉਹ ਕਹਿੰਦੇ ਹੁੰਦੇ ਕੜਾਹ ਵੰਡਦੇ ਹੁੰਦੇ।
ਵੰਡਦੇ ਹੁੰਦੇ ਸੀ, ਅੱਠੀਂ ਦਿਨ ਭੋਗ ਪਾਉਂਦੇ ਹੁੰਦੇ ਸੀ।
ਅੱਛਾ।
ਹਾਂ, ਭੋਗ ਪਾਉਂਦੇ ਹੁੰਦੇ ਸੀ।
ਸਹੀ ਸਹੀ।
ਹਾਂ।
ਮਸੀਤ ਹੈਗੀ ਸੀ?
ਮਸੀਤ ਸਾਡੀ ਸੀਗੀ ਜੀ, ਪਿਛਲੇ ਪਾਸੇ ਜਾ ਰਹਿੰਦੀ ਸੀ। ਮੋਚੀਆਂ ਵਾਲੀ ਮਸੀਤ ਵੱਜਦੀ ਸੀ।
ਪੱਕੀ ਕੱਚੀ?
ਪੱਕੀ ਸੀ।
ਪੱਕੀ ਮਸਜਿਦ।
ਹਾਂਜੀ।
ਤੇ ਸਕੂਲ ਹੈ ਸੀ?
ਸਕੂਲ ਵੀ ਸੀਗਾ ਜੀ ਪੱਕਾ।
ਤੁਹਾਡੇ ਪਿੰਡ 'ਚ?
ਪਿੰਡ 'ਚ।
ਉਹ ਕਿਹੜੇ ਪਾਸੇ ਸੀ?
ਉਹ ਵੀ ਉਸੇ ਮਸੀਤ ਵਾਲੇ ਸੀ ਪਛਾਣ।
ਅੱਛਾ ਅੱਛਾ। ਪੜ੍ਹਨ ਜਾਂਦੇ ਰਹੇ?
ਵੱਡੇ ਖੂਹ ਵੱਲ। ਨਹੀਂ, ਪੜ੍ਹਨ ਨਹੀਂ ਅਸੀਂ ਗਏ।
ਨਹੀਂ ਗਏ ਪੜ੍ਹਨ?
ਹਾਂ, ਸਾਡਾ ਵੱਡਾ ਭਾਈ ਸੀ, ਉਹ ਜਾਂਦਾ ਹੁੰਦਾ ਸੀ ਪੜ੍ਹਨ।
ਅੱਛਾ, ਖੂਹ ਕਿੱਥੇ ਜੇ ਸੀ ਜਿਹੜਾ ਪਾਣੀ ਭਰਦੇ ਸੀ?
ਸਕੂਲ ਦੇ ਅੱਗੇ ਹੀ ਸੀ।
ਸਕੂਲ ਦੇ ਅੱਗੇ ਖੂਹ ਸੀ?
ਹਾਂ, ਚੜ੍ਹਦੇ ਪਾਸੇ ਨੂੰ।
ਉੱਥੋਂ ਸਾਰੇ ਹੀ ਪਾਣੀ ਭਰਦੇ ਸੀ?
ਸਾਰੇ ਪਾਣੀ ਭਰ ਲੈਂਦੇ ਸੀ। ਸਿੱਖਾਂ ਦਾ ਖੂਹ ਵੱਖਰਾ ਸੀ।
ਅੱਛਾ ਅੱਛਾ, ਉਹਨਾਂ ਦਾ ਖੂਹ ਕਿੱਥੇ ਹੈ?
ਉਹਨਾਂ ਦਾ ਵੀ ਉਹ ਖੂਹੀਆਂ ਤੇ ਬੜਾ ਭਰਦੇ, ਨਲਕੇ ਨੁਲਕੇ ਲੱਗੇ ਸੀ।
ਅੱਛਾ ਅੱਛਾ।
ਹਾਂ, ਤੇ ਸਾਡੀ ਪੱਤੀ ਇੱਧਰਲੇ ਪਾਸੇ ਆ ਰਹਿੰਦੀ ਗੁਰਦੁਆਰੇ ਦੇ ਕੋਲੇ। ਇਹਦੇ ਵਿੱਚ ਸਾਡੇ ਘਰ ਸੀਗੇ ਹਾਜੀ ਸੁਲੇਮਾਨ, ਅਬਦੁਲ ਗਨੀ, ਬਾਬਾ ਫੰਮਣ, ਇਹ ਸੀਗੇ ਘਰ। ਤੇ ਚਾਚੇ ਨਜ਼ਰੇ ਕੇ, ਜਲਾਲ ਕੇ, ਜਲਾਲ ਦਾ ਸੀ ਚਾਚਾ ਨਜ਼ਰਾ।
ਹਾਂ।
ਇਹ ਦੂਜਾ, ਇਹ ਸਾਡੇ ਇੱਧਰਲੇ ਪਾਸੇ ਪੱਤੀ 'ਚ ਘਰ ਸੀਗੇ ਸਾਰਿਆਂ ਦੇ।
ਇਹ ਸਾਰਿਆਂ ਦੇ ਘਰ ਇਸੇ
ਹਾਂ, ਇੱਕ ਸਿੱਖਾਂ ਦੇ ਵਿੱਚ ਹੀ ਰਲਵੇਂ ਸੀਗੇ।
ਹੋਰ?
ਇੱਕ ਬਾਬਾ ਫੁੰਮਣ ਸੀਗਾ ਸਿੱਖ, ਮਾਨ।
ਮਾਨ ਸੀ ਉਹ।
ਹਾਂ, ਇੱਕ ਬਾਬਾ ਬਿਸ਼ਨਾ। ਹਾਂ। ਉਹ ਵੀ ਮਾਨ ਸੀ।
ਅੱਛਾ।
ਇੱਕ ਨਿੱਕੂ ਹੁੰਦਾ ਸੀ, ਉਹ ਮਰ ਗਿਆ ਸੀ। ਹਾਂ। ਇੱਕ ਬਾਬਾ ਮਿੱਤਾ ਸੀ। ਉਹ ਵੀ ਮੁਤੰਮੇ ਵੱਜਦੇ ਸੀ।
ਅੱਛਾ।
ਹਾਂ, ਬਾਬੇ ਮਿੱਤੇ ਕੇ ਘਰੇ ਅਸੀਂ ਸਮਾਨ ਸਮੂਨ ਸਾਰਾ ਰੱਖ ਕੇ ਆਏ ਸੀ।
ਬਾਬੇ ਮਿੱਤੇ ਕੇ?
ਹਾਂ।
ਸਾਰਾ?
ਸਾਰਾ ਕੁਛ, ਮਾਲ ਵੀ ਉਹਨਾਂ ਦੇ ਘਰੇ ਬੰਨ੍ਹ ਕੇ ਆਏ ਸੀ। ਹਾਂ। ਜਿਹੜਾ ਘਰ ਦਾ ਸਮਾਨ ਸੀ, ਉਹ ਬਾਬੇ ਨਿੱਕੂ ਕੇ ਘਰੇ ਬੰਨ੍ਹ ਕੇ ਆਏ ਸੀ। ਬਿੱਲੂ ਉਹਦਾ ਮੁੰਡੇ ਦੇ ਨਾਂ, ਛੋਟੇ ਦਾ, ਮੇਰੇ ਹਾਣੀ ਸੀ।
ਅੱਛਾ, ਤੇਰਾ ਹਾਣੀ ਸੀ ਉਹ?
ਹਾਂ, ਬਿੱਲੂ ਸੀ ਉਹਦੇ ਨਾਂ। ਉਹ ਤਿੰਨ ਭਰਾ ਸੀਗੇ, ਉਹ ਮਰ ਗਿਆ ਸੀ ਮੇਰੇ ਸਾਡੇ ਹੁੰਦਿਆਂ ਦੇ ਨਿੱਕੂ ਉੱਥੇ।
ਇਹ ਜਿਹੜਾ ਸਮਾਨ ਸੀ ਬਾਬੇ ਮਿੱਤੇ ਕੇ ਘਰੇ ਸੀ ਤੁਹਾਡਾ?
ਉਹ ਸਾਡਾ ਸੀ ਬਾਬੇ ਨਿੱਕੂ ਕੇ ਘਰੇ।
ਨਿੱਕੂ ਕੇ ਘਰੇ।
ਤੇ ਬਲਦ ਪਸ਼ੂ ਡੰਗਰ ਸਾਰੇ ਬਾਬੇ ਮਿੱਤੇ ਕੇ ਘਰੇ ਸੀ।
ਆਏ ਹਾਏ, ਮਿੱਤੇ ਦੇ ਮੁੰਡੇ ਹੈਗੇ ਸੀ?
ਮੁੰਡੇ ਸੀਗੇ ਬਾਬਾ ਬਾਈ ਚਾਚਾ ਜੰਗੀਰ।
ਹਾਂ।
ਤੇ ਤਿੰਨ ਚਾਰ ਮੁੰਡੇ ਸੀ ਉਹਦੇ, ਬਾਹਲਾ ਤਾਂ ਮੈਂ ਜੰਗੀਰ ਨੂੰ ਜਾਣਦਾ ਸੀ, ਵੱਡਾ ਸੀ ਸਾਰਿਆਂ ਤੋਂ।
ਅੱਛਾ, ਅੱਛਾ।
ਹਾਂ।
ਫਿਰ ਉਹ ਸਮਾਨ ਮਿਲਿਆ ਤੁਹਾਨੂੰ ਕਿ?
ਨਾ, ਕੋਈ ਨਹੀਂ।
ਨਾ ਕਦੀ ਗਏ?
ਨਾ ਅਸੀਂ ਗਏ, ਨਾ ਸਾਨੂੰ ਮਿਲਿਆ।
ਅੱਛਾ, ਅੱਛਾ।
ਬਾਬਾ ਅਰਜਨ ਸੀ।
ਹਾਂ।
ਉਹਦਾ ਇੱਕੋ ਹੀ ਮੁੰਡਾ ਸੀ ਜੰਗੀਰ। ਤੇ ਇਹ ਸਾਡੀ ਪੱਤੀ ਸੀਗੇ, ਲੰਬਰਦਾਰ ਵੀ ਸਾਡੀ ਪੱਤੀ ਸੀ। ਦੂਜੇ ਜਾ ਰਹਿੰਦੇ ਉਰਲੇ ਪਾਸੇ, ਜੋਗਿੰਦਰ ਕੇ।
ਅੱਛਾ।
ਜੋਗਿੰਦਰ ਲੰਬਰਦਾਰ, ਉਹ ਉਤਲੇ ਪਾਸੇ ਚਲੇ ਜਾਂਦੇ ਸੀ। ਨਾਂ ਸੀਗਾ ਉਹਦਾ ਲੰਬੇ, ਉਹਦਾ ਮੈਂ ਜਾਣਦਾ ਬੜਾ।
ਉਹਨਾਂ ਦੇ ਵੀ ਲੈ ਸਾਰਿਆਂ ਦੇ, ਕਿਹਨਾਂ ਕਿਹਨਾਂ ਦੇ ਨਾਂ ਹੋਰ ਯਾਦ ਹੈ ਤੈਨੂੰ?
ਇੱਕ ਬਾਬਾ ਘੁੱਦੂ ਹੁੰਦਾ ਸੀ।
ਹਾਂ।
ਉਹ ਸੀ।
ਹਾਂ।
ਤੇ ਵਿਰਲੇ ਵਿਰਲੇ ਨਾਂ ਉਹਦੇ ਲਾ ਨਾ।
ਹਾਂ, ਹਾਂ, ਚਲੋ ਲੈ ਬਿੱਕਰ।
ਹਾਂ, ਬਿੱਕਰ। ਹਾਂ, ਚੌਧਰੀ ਬਿੱਕਰ ਤਾਂ ਸਰਦਾਰ।
ਅੱਛਾ।
ਇਹ ਸਾਰੇ ਉਸ ਪੱਤੀ ਸੀਗੇ।
ਅੱਛਾ।
ਦੂਜਿਆਂ ਦੇ ਨਾਂ ਮੈਨੂੰ ਭੁੱਲੇ ਭਾਲੇ ਆ, ਜਿਹੜੇ ਆਪ ਦੀ ਪੱਤੀ ਆਏ ਨਾ, ਉਹ ਤਾਂ ਬਿਲਕੁਲ ਚੇਤਾ ਇਹਨਾਂ ਦਾ।
ਉਹ ਕੀ ਕੀ ਹੋਰ ਨਾਂ ਤੇਰੇ ਨਾਲ ਜਿਹੜੇ ਮੁੰਡੇ ਖੇਡਦੇ ਰਹੇ, ਤੇਰੇ ਯਾਰ ਬੇਲੀ?
ਉਹ ਯਾਰ ਬੇਲੀਆਂ ਦੇ ਉਹ ਨਹੀਂ ਚੇਤੇ ਆਉਂਦੇ।
ਤੇ ਸਿੱਖਾਂ ਚੋਂ ਕੋਈ ਨਹੀਂ ਨਹੀਂ। ਯਾਰ ਬੇਲੀ ਸੀ?
ਨਹੀਂ, ਯਾਰ ਬੇਲੀ ਤਾਂ ਉਹ ਇੱਕੋ ਹੀ ਸੀ ਮੁੰਡਾ ਬਿੱਲੂ ਬਾਹਲਾ। ਹਾਂ।
ਅੱਛਾ।
ਉਹ ਨਿੱਕੂ ਦਾ ਮੁੰਡਾ ਸੀ, ਤਿੰਨ ਭਰਾ ਉਹ।
ਹਾਂ।
ਦੂਜੇ ਦਾ ਇੱਕ ਨਾਂ ਬੀਟਾ ਸੀ।
ਹਾਂ।
ਇੱਕ ਨਾਂ ਜਲੀਲ ਸੀ।
ਹਾਂ।
ਜਲੀਲ, ਜਲੀਲ ਨੂੰ ਆਂਹਦੇ ਆ, ਵੱਡਾ ਸੀ ਉਹ।
ਦਲੀਪ। ਅੱਛਾ।
ਬਾਬਾ ਸੰਤ ਰਾਮ ਸੀਗਾ, ਦੁਕਾਨ ਹੱਟੀ ਵਾਲਾ ਖੱਤਰੀ।
ਅੱਛਾ।
ਬੂਹੇ ਦੇ ਅੱਗੇ ਉਹਨਾਂ ਦੇ ਦੁਕਾਨ ਸੀ।
ਸੰਤ ਰਾਮ।
ਸੰਤ ਰਾਮ, ਪਿਆਰਾ ਸੀ ਉਹਦਾ ਪੁੱਤ।
ਅੱਛਾ, ਅੱਛਾ।
ਹਾਂ, ਪੂਰੋ ਧੀ ਸੀ ਉਹਦੀ।
ਭੂਰੋ ਧੀ ਸੀ ਉਹਦੀ।
ਹਾਂ।
ਉੱਥੋਂ ਸੌਦਾ ਲੈਂਦੇ ਸੀ?
ਸੌਦਾ ਲੈਂਦੇ ਹੁੰਦੇ ਸੀ, ਮਾਲ ਲਿਜਾਣਾ ਲੱਦ ਕੇ ਮੋਗੇ। ਕਿਰਾਇਆ ਕਰੂਇਆ ਜਦੋਂ ਹੋਣਾ ਨਾ, ਉਹਨਾਂ ਨੇ ਸਾਡਾ ਅਰਜਨ ਸਿੱਟਿਓ ਮੋਗੇ ਗੱਡੇ ਤੇ।
ਹਾਂ। ਹਾਂ।
ਉਹ ਸਿੱਟ ਕੇ ਜਾਂਦੇ ਹੁੰਦੇ, ਲੈ ਕੇ ਆਉਂਦੇ ਹੁੰਦੇ ਮੋਗੇ।
ਸਹੀ, ਸਹੀ।
ਬਿਹਾਰੀ ਲਾਲ ਸੀ ਉਹ ਆੜ੍ਹਤੀਆ। ਮੋਗੇ ਰਹਿੰਦਾ ਸੀ।
ਤੁਹਾਡੇ ਗੁਆਂਢੀ ਕੌਣ ਸੀ?
ਗੁਆਂਢੀ ਸਾਡੇ ਪਿਛਲੇ ਪਾਸੇ ਸਰਬਣ ਕੇ ਜਾ ਰਹਿੰਦੇ ਸੀ।
ਸਰਬਣ ਕੇ?
ਹਾਂ, ਸਰਬਣ ਢਿੱਡੜ।
ਅੱਛਾ।
ਸਰਬਣ ਢਿੱਡੜ।
ਢਿੱਡੜ?
ਹਾਂ, ਢਿੱਡੜ ਦਾ ਅੱਡਾ ਬੜਾ ਸੀ।
ਅੱਛਾ, ਅੱਛਾ।
ਹਾਂ, ਦਲੀਪ ਕੇ ਸੀਗੇ ਪਿਛਲੇ ਪਾਸੇ ਸਾਡੇ। ਤੇ ਹੋਰ ਗੁਆਂਢੀ ਸਾਡੇ ਇਹੋ ਹੀ ਸੀ, ਤਾਂ ਚਾਚਾ ਨਜ਼ਰਾ ਹੀ ਸੀ, ਬੜਾ ਸੰਨ 'ਚ 20 ਜਾਂਦੀ ਸੀ।
ਹਾਂ, ਹਾਂ।
ਇਹ ਨਾਲ ਸੀ, ਅਸੀਂ ਇੱਧਰ ਸੀ।
ਅੱਛਾ।
ਤੇ ਮੋਚੀਆਂ ਦੇ ਘਰ ਪਿਛਲੇ ਪਾਸੇ ਜਾ ਰਹਿੰਦੇ ਸੀ, ਮਸੀਤ ਦੇ ਆਸੇ ਪਾਸੇ।
ਅੱਛਾ, ਤੇ ਗੁਰਦੁਆਰਾ ਤੁਹਾਡੇ ਸਾਹਮਣੇ ਸੀ?
ਗੁਰਦੁਆਰਾ ਸਾਡੇ ਸਾਹਮਣੇ ਸੀ।
ਹਾਂ।
ਐਨ ਬਿਲਕੁਲ। ਖੂਹੀ ਉੱਥੇ ਸੀ, ਇੱਕ ਚੁਵੱਚੇ 'ਚ ਉਹ ਨਹਾਉਂਦੇ ਹੁੰਦੇ ਸੀ, ਇੱਕ ਚੁਵੱਚੇ 'ਚ ਅਸੀਂ ਨਹਾਉਂਦੇ ਹੁੰਦੇ ਸੀ।
ਅੱਛਾ, ਅੱਛਾ।
ਉਹ ਆਪਦੇ ਗੁਰਦੁਆਰੇ ਵੱਲ ਚੁਵੱਚਾ ਬਣਾਇਆ ਸੀ ਉਹਨਾਂ ਦਾ। ਸਾਡਾ ਬਾਹਰ ਬਾਹਰ ਚੁਵੱਚਾ ਸੀ।
ਅੱਛਾ।
ਖਰਾਸ ਲੱਗੇ ਸੀ ਉੱਥੇ, ਮਿਸਤਰੀਆਂ ਦੀ ਦੁਕਾਨ ਹੁੰਦੀ ਸੀ।
ਕਿਹੜੇ ਮਿਸਤਰੀ ਸੀ?
ਮਿਸਤਰੀ ਨਜ਼ਰਾ।
ਮੁਸਲਮਾਨ ਥਾ?
ਮੁਸਲਮਾਨ ਸੀ ਉਹ।
ਅੱਛਾ, ਅੱਛਾ।
ਨਜ਼ਰਾ ਤੇ ਦੁੱਲਾ, ਸਦੀਕ, ਇਹ ਸਿੰਘਾਂ ਵਾਲੇ ਦੇ ਸੀ ਪਿੱਛੋਂ ਇਹ।
ਸਹੀ। ਅੱਛਾ।
ਤੇ ਰਹਿੰਦੇ ਇੱਥੇ ਸਾਡੇ ਪਿੰਡ ਸੀ।
ਸਹੀ।
ਹਾਂ।
ਤੇ ਤੁਹਾਡੇ ਨਾਨਕੇ ਕਿਹੜੇ ਪਿੰਡ ਦੇ ਬਾਬਾ?
ਨਾਨਕੇ ਸਾਡੇ ਕੋਰੇ ਵਾਲੇ।
ਹੈਂ?
ਕੋਰੇ ਵਾਲੇ।
ਕੋਰੇ ਵਾਲੇ ਦੇ।
ਹਾਂ।
ਸਹੀ, ਸਹੀ।
ਉਹਦੀ ਮਾਸੀ ਰਹਿੰਦੀ ਹੁੰਦੀ, ਜਿਹੜਾ ਮੇਰਾ ਬੇਲੀ ਸੀ ਨਾ, ਉਹ ਕੋਰੇ ਵਾਲੇ, ਉਹਦੀ ਮਾਸੀ ਰਹਿੰਦੀ ਸੀ, ਅਸੀਂ ਇਕੱਠੇ ਬਿੱਲੂ ਦੀ।
ਬਿੱਲੂ ਦੀ। ਹਾਂ।
ਅਸੀਂ ਇਕੱਠੇ ਇੱਥੇ ਕੋਰੇ ਵਾਲੇ ਆਉਂਦੇ ਹੁੰਦੇ ਸੀ।
ਇਕੱਠੇ ਹੀ। ਇੱਕੋ ਘਰ ਨਾਨਕੇ ਸੀ?
ਹਾਂ, ਉਹਦੀ ਮਾਸੀ ਸੀ ਇੱਥੇ।
ਅੱਛਾ, ਤੇ ਉਹਦੀ ਮਾਸੀ ਸੀ।
ਹਾਂ, ਉਹਨੇ ਮੇਰੇ ਨਾਲ ਆਉਣਾ ਇੱਥੇ। ਸਾਡੇ ਨਾਨਕੇ ਕੋਰੇ ਵਾਲੇ ਸੀ।
ਅੱਛਾ, ਜੇ ਬਿੱਲੂ ਜਿਉਂਦਾ ਹੋਵੇ?
ਹਾਂ, ਜਿਉਂਦਾ ਹੋਵੇ ਤਾਂ।
ਮਿਲੇਂਗਾ?
ਹਾਂ, ਮਿਲ ਲਾਂਗੇ।
ਅੱਛਾ, ਹਾਂ। ਦਿਲ ਕਰਦਾ ਏ?
ਦਿਲ ਕਰਨ ਨੂੰ, ਬੇਲੀਆਂ ਨੂੰ ਮਿਲਣ ਨੂੰ ਦਿਲ ਕਰ ਲਿਆ, ਵੇਖ ਲਾਂਗੇ, ਸ਼ਕਲ ਹੀ ਵੇਖਣੀ, ਹੋਰ ਆਪਾਂ ਕਿਹੜਾ ਉੱਥੇ ਚਲੇ ਜਾਣਾ।
ਹਾਂ। ਖੂਹ ਹੈਗੇ ਸੀ ਆਪਣੇ ਪਾਣੀ ਲਾਣ ਵਾਲੇ ਜਾਂ ਨਹਿਰ ਦਾ ਪਾਣੀ ਲਾਂਦੇ ਸੀ?
ਨਹੀਂ, ਪਾਣੀ ਨਹਿਰ ਦਾ ਲਾਉਂਦੇ, ਖੂਹ ਲਾਇਆ ਸੀ ਬਾਹਰ, ਮੁਰੱਬੇ ਲਾਇਆ ਸੀ ਮੇਰੇ ਹੁੰਦੇ ਸਾਡੇ, ਅਸੀਂ ਆਪਦੀਆਂ ਹੱਥੀਂ ਇੱਟਾਂ ਰਲ ਕੇ ਲਾਇਆ ਸਿੱਖਾਂ ਨੇ ਤੇ ਮੁਸਲਮਾਨਾਂ ਨੇ।
ਕਿਹਨਾਂ ਨੇ, ਤੁਸੀਂ? ਮੁਸਲਮਾਨ ਨੇ, ਬਾਹਰ ਮੁਰੱਬੇ 'ਚ?
ਬਾਹਰ ਮੁਰੱਬੇ, ਸਾਡੇ ਕੋਠੇ ਵੀ ਬਾਹਰ ਮੁਰੱਬੇ ਸੀ।
ਅੱਛਾ।
ਅਸੀਂ ਬਾਹਰ ਵਸੋਂ ਕਰ ਲਈ ਸੀ।
ਅੱਛਾ।
ਹਾਂ।
ਸਹੀ, ਸਹੀ।
ਤੇ ਮੈਂ ਛੋਟਾ ਸਾਰਿਆਂ ਤੋਂ, ਦੂਜੇ ਮੇਰੇ ਵੱਡੇ ਭਰਾ ਸੀ ਸਾਰੇ।
ਹਾਂ।
ਚਾਰੇ ਭਰਾ ਵੱਡੇ ਸੀ, ਉਹ ਫੌਤ ਹੋ ਗਏ।
ਉਹ ਫੌਤ ਹੋ ਗਏ।
ਹਾਂ। ਤੇ ਭੈਣਾਂ ਵੀ ਫੌਤ ਹੋ ਗਈਆਂ।
ਲੜਾਈ ਝਗੜਾ ਤਾਂ ਕੋਈ ਨਹੀਂ ਸੀ ਮੁਸਲਮਾਨ?
ਨਹੀਂ, ਸਾਡੇ ਨਾਲ ਕੋਈ ਲੜਾਈ ਝਗੜਾ ਨਹੀਂ ਹੋਇਆ, ਐਵੇਂ ਆਖੀਏ, ਅਸੀਂ ਤਾਂ ਆਪਦੇ ਆਪ ਉੱਠ ਕੇ ਆਏ ਹਾਂ। ਉਹਨਾਂ ਨੇ ਇੰਨਾ ਕਿਹਾ ਸੀ ਵੀ ਤੁਸੀਂ ਚਲੇ ਜਾਓ, ਸਾਡੀ ਵਾਹ ਕੋਈ ਨਹੀਂ ਗੀ। ਸਿੰਘਾਂ ਵਾਲੇ ਉਹਦੇ ਅੱਗ ਲੱਗੀ ਸੀ, ਸਾਈਂ ਮਾਰਿਆ ਸਾਡਾ ਖੂਹੀ ਵਾਲਾ।
ਅੱਛਾ।
ਫੇਰ ਸਾਡੇ ਮੱਕੀ ਗੁੜ ਦੇ ਬਾਈ ਸੁਲੇਮਾਨ ਦੇ ਨਾਲ ਦੋ ਬੰਦੇ ਸੀਗੇ, ਉਹ ਬੰਦਾ ਮਾਰਿਆ ਗਿਆ।
ਹਾਂ।
ਆ ਫੱਤੂ ਕਾ।
ਹਾਂ।
ਤੇ ਇਹ ਦੋਵੇਂ ਭਰਾ ਭੱਜੇ। ਫਿਰ ਅਸੀਂ ਰਾਤ ਨੂੰ ਉੱਠੇ, ਅਸੀਂ ਈਦ ਵਾਲੇ ਦਿਨ।
ਈਦ ਵਾਲੇ ਦਿਨ।
ਸਵੇਰ ਨੂੰ ਈਦ ਸੀ।
ਹਾਂ।
ਤੇ ਅਸੀਂ ਉੱਠ ਕੇ ਆ ਗਏ।
ਅੱਛਾ।
ਰਾਤ ਨੂੰ ਫਿਰ ਪਰੇ ਇਕੱਠੀ ਹੋ ਗਈ। ਕਿਸੇ ਉਹਨਾਂ ਨੇ ਕਿਹਾ ਵੀ ਸਾਡੀ ਵਾਹ ਕੋਈ ਨਹੀਂ, ਤੁਸੀਂ ਚਲੇ ਜਾਓ।
ਚਲੇ ਜਾਓ।
ਅਸੀਂ ਉੱਠ ਕੇ ਫਿਰ ਚੋਟੀਆਂ ਆ ਗਏ।
ਉੱਥੋਂ ਉੱਠ ਕੇ ਚੋਟੀਆਂ ਆ ਗਏ।
ਚੋਟੀਆਂ, ਵੱਡੀਆਂ ਚੋਟੀਆਂ ਵੱਜਦੀਆਂ।
ਹਾਂ, ਹਾਂ, ਫੇਰ?
ਉੱਥੋਂ ਅਸੀਂ ਰਹੇ 8 ਦਿਨ ਉਹਦੇ ਚੋਟੀਆਂ 'ਚ। ਫੇਰ ਅਸੀਂ ਆ ਗਏ ਜੀਰੇ।
ਹਾਂ।
ਜੀਰੇ ਗੋਲੀ ਚੱਲੀ ਇੱਥੇ ਚੋਟੀਆਂ।
ਹਾਂ।
ਜੀਰੇ ਆ ਗਏ ਰਾਤ ਨੂੰ, ਜੀਰਿਓਂ ਫਿਰ ਅਸੀਂ ਕਾਫਲੇ ਨਾਲ ਆਏ ਹਾਂ।
ਫੇਰ ਅਸੀਂ ਤੁਰਦੇ ਮਰਦੇ ਤੁਰ ਕੇ ਹੀ ਆਏ ਸਾਰਾ, ਹਾਂ, ਸਫ਼ਰ। ਸਾਰੇ ਤੰਦਰੁਸਤ। ਪਿਓ ਸਾਡੇ ਦੇ ਸੱਟਾਂ ਵੱਜ ਗਈਆਂ ਸੀ, ਬਾਪ ਸਾਡੇ ਦੇ। ਇਹਦੇ ਕੋਲ ਸਮਾਨ ਸਮੂਨ ਸੀ ਦੋ ਘਰਾਂ ਦਾ ਤੇ ਉਹ ਖੋਹਿਆ ਗਿਆ। ਅੱਛਾ। ਅਸੀਂ ਇਹ ਵੀ ਘਰੇ ਉੱਥੇ। ਹਾਂ। ਜੀਰੇ ਸਾਡੀਆਂ ਰਿਸ਼ਤੇਦਾਰੀਆਂ ਸੀਗੀਆਂ, ਫਿਰ ਅਸੀਂ ਇੱਥੇ ਆ ਗਏ, ਉਹ ਆ ਗਏ ਸਾਡੇ ਕੋਲ।
ਹਾਂ, ਫਿਰ ਜੀਰਿਓਂ?
ਜੀਰਿਓਂ ਫਿਰ ਕਾਫਲੇ ਨਾਲ ਆਏ ਅਸੀਂ।
ਤੁਰ ਕੇ?
ਤੁਰ ਕੇ। ਕਾਫਲਾ ਬਹੁਤ ਵੱਡਾ ਸੀ।
ਕਿਹੜੇ ਪਾਸੋਂ ਦੀ?
ਫਿਰੋਜ਼ਪੁਰ ਵੱਜਦੀ।
ਫਿਰੋਜ਼ਪੁਰ ਦੀ।
ਹਾਂ, ਹਾਂ, ਗੰਡਾ ਸਿੰਘ ਵਾਲਾ ਹੈਡ ਲੰਘੇ ਅਸੀਂ।
ਗੰਡਾ ਸਿੰਘ ਵਾਲਾ।
ਹਾਂ।
ਫਿਰ ਉਸ ਤੋਂ ਬਾਅਦ ਪਿੰਡ ਦਾ ਕਦੀ ਕੋਈ ਨਹੀਂ ਗਿਆ?
ਨਹੀਂ, ਅਸੀਂ ਨਹੀਂ। ਇੱਕ ਵਾਰੀ ਮੁਲਾਕਾਤ ਹੋਈ ਆ ਵੱਡੇ ਬੰਦਿਆਂ ਦੀ, ਉਦੋਂ ਅਸੀਂ ਛੋਟੇ ਸੀ ਤੇ ਉਦੋਂ ਉੱਥੇ ਹੈਡ ਤੇ ਮੁਲਾਕਾਤ ਕਰਕੇ ਆਏ ਆ। ਹਾਂ। ਪੰਜ ਚਾਰ ਬੰਦੇ ਗਏ ਸੀ। ਹਾਜੀ ਸੁਲੇਮਾਨ ਗਿਆ ਸੀ, ਮੌਲਵੀ ਅਬਦੁਲ ਹੱਕ ਗਿਆ ਸੀ, ਉਹ ਤਾਂ ਮਰ ਗਏ ਵਿਚਾਰੇ। ਹਾਂ। ਇਹ ਗਏ ਸੀ ਉਦੋਂ, ਪੰਜ ਚਾਰ ਬੰਦੇ ਮੁਲਾਕਾਤ ਕਰਕੇ ਆਏ ਸੀ ਉੱਥੇ ਹੈਡ ਤੇ। ਇਹ ਨਹੀਂ ਪਤਾ, ਇੱਥੇ ਸਿੱਖ ਸਾਡੇ ਕੋਲ ਆਏ ਵੀ ਸੀ ਇੱਕ ਵਾਰੀ। ਉਹ ਮਰ ਖੱਪ ਗਏ ਹੋਣੇ ਉਹ। ਇੱਥੇ ਇੱਕ ਜੇਲ੍ਹ 'ਚ ਸਿੱਖ ਰਿਹਾ ਸੀ, ਉਹਦੀ ਅਸੀਂ ਮੁਲਾਕਾਤ ਇਹ ਕਰਦੇ ਰਹੇ ਆ। ਮੈਂ ਤਾਂ ਨਹੀਂ ਕੀਤੀ ਤੇ ਬੰਦੇ ਸਾਡੇ ਜਾਂਦੇ ਆਉਂਦੇ ਰਹੇ ਇੱਥੇ ਕੋਲੇ।
ਉਹ ਤੁਹਾਡੇ ਪਿੰਡ ਦਾ ਸੀ?
ਪਿੰਡ ਦਾ ਸੀ ਪਿੱਛੋਂ ਸਿੱਖਾਂ।
ਉਹ ਇੱਥੇ ਕਿਵੇਂ ਆ ਗਏ?
ਜੇਲ੍ਹ 'ਚ ਆਇਆ ਸੀ।
ਅੱਛਾ।
ਉਹ ਚਾਲੀ ਹੋਈ ਹੋਈ।
ਤੇ ਬਾਬਾ ਜੀ ਕਿਹੜੇ ਪਾਸੇ ਸੀ?
ਖੇਤ ਸਾਡਾ ਪਿੰਡੋਂ ਪਹਿਲੇ ਪਾਸੇ ਸੀ, ਦੱਖਣ ਵਾਲੇ ਪਾਸੇ ਨੂੰ।
ਕਿਹੜੇ ਪਿੰਡ ਵੱਲ ਨੂੰ?
ਇਹ ਦੱਖਣ ਨੂੰ ਹੀ ਲਾ ਲਾ, ਪੱਕੀ ਸੜਕ ਵੱਲ ਨੂੰ ਸੀ।
ਅੱਛਾ, ਅੱਛਾ।
ਹਾਂ, ਬਾਹਰ ਸਾਡੇ ਕੋਠੇ ਪਾਏ ਸੀ।
ਅੱਛਾ।
ਖੂਹ ਤੋਂ ਐਵੇਂ ਕਿੱਲਾ ਕੁ ਸੀ।
ਪੱਕੇ ਕੋਠੇ ਸੀ, ਕੱਚੇ?
ਕੋਠੇ ਕੱਚੇ ਪਾਏ ਸੀ ਤੇ ਬੂਹੇ ਪੱਕੇ ਸੀ।
ਅੱਛਾ, ਅੱਛਾ।
ਹਾਂ, ਬਾਹਰ।
ਉਂਜ ਤੁਹਾਡੇ ਪਿੰਡ 'ਚ ਤਾਂ ਕੋਈ ਵੱਢ ਟੁੱਕ ਨਹੀਂ ਹੋਈ?
ਨਹੀਂ, ਨਹੀਂ।
ਹਾਂ।
ਬਾਹਰ ਹੋਈ, ਉਹ ਕਿੰਨੀ ਹੋਈ, ਉਹ ਸਾਡੇ ਪਿੰਡ ਦੇ ਬੰਦਿਆਂ ਨੇ ਕੋਈ ਨਹੀਂ ਕਿਸੇ ਨੇ ਮਾਰਿਆ।
ਹਾਂ, ਚੰਗੇ ਸੀ ਤੁਹਾਡੇ ਪਿੰਡ ਦੇ ਬੰਦੇ?
ਹਾਂ, ਚੰਗੇ ਸੀ।
ਦਿਲ ਕਰਦਾ ਪਿੰਡ ਵੇਖਣ ਨੂੰ?
ਦਿਲ ਤਾਂ ਕਰਦਾ, ਪਰ ਹੁਣ ਜਾਇਆ ਨਹੀਂ ਜਾਂਦਾ।
ਅੱਛਾ, ਬਹੁਤ ਦਿਲ ਕਰਦਾ ਏ।
ਦਿਲ ਤਾਂ ਸੁਪਨੇ ਚਲੇ ਜਾਈਦਾ ਉੱਥੇ।
ਸੁਪਨੇ ਆਉਂਦੇ ਉੱਥੋਂ ਦੇ?
ਆਉਂਦੇ।
ਅੱਛਾ।
ਇਹ ਕਿੱਥੇ ਸੁੱਖ ਕੱਟਿਆ ਹੋਵੇ, ਉੱਥੇ ਆਉਂਦੇ ਹੀ ਆ ਸੁਪਨੇ।
ਸਹੀ ਗੱਲ।
ਹਾਂ।
ਤੇ ਠੀਕ ਆ ਬਾਬਾ ਜੀ, ਦੁਆ ਕਰਦੇ ਆਂ ਕਿ ਤੁਸੀਂ ਆਪਦੀ ਜ਼ਿੰਦਗੀ 'ਚ ਆਪਦਾ ਪਿੰਡ ਇੱਕ ਵਾਰੀ ਜ਼ਰੂਰ ਵੇਖੋ।
ਚਲੋ ਜੀ।
ਹਾਂਜੀ।
ਮਿਹਰਬਾਨੀ ਹੈ ਤੁਹਾਡੀ।
ਹਾਂਜੀ, ਰੱਬ ਰਾਖਾ।